ਅੱਜ ਬਹੁਤ ਵੱਡਾ ਦਿਨ ਆ ਮਾਂ ਜਯੰਤੀ ਦੇ ਉੱਤੇ, ਜਿਹੜਾ ਇਹ ਬਲੱਡ ਦਾ ਦਾਨ ਬੱਚੇ, ਨੌਜਵਾਨ ਪੀੜ੍ਹੀ ਤੇ ਕਲੱਬ ਦੇ ਸਾਥੀ ਲਾ ਰਹੇ ਆ ਹਰ ਇੱਕ ਸਾਲ ਦੀ ਤਰ੍ਹਾਂ। ਇਹ ਬਹੁਤ ਉੱਤਮ ਦਾਨ ਗਿਣਿਆ ਗਿਆ। ਜਿਹੜਾ ਰਤ ਦਾ ਦਾਨ ਆ, ਇਹ ਸਭ ਨਾਲੋਂ ਉੱਤਮ ਦਾਨ ਆ। ਇਸ ਰਤ ਦੇ ਦਾਨ ਨੇ, ਇੱਕ ਬੂੰਦ ਨੇ ਪਤਾ ਨਹੀਂ ਜਾ ਕੇ ਕਿਹਦੇ ਸਵਾਸਾਂ ਨੂੰ ਅੱਗੇ ਚਲਾ ਦੇਣਾ। ਇਹ ਸਾਡੇ ਗੁਰੂ ਪੀਰ ਮਹਾਰਾਜ, ਸਾਡੇ ਮਹਾਂਪੁਰਸ਼ ਸਾਨੂੰ ਇਹੀ ਸੰਦੇਸ਼ ਦਿੰਦੇ ਆ ਕਿ ਮਾਨਵਤਾ ਦੀ ਸੇਵਾ, ਗਰੀਬ ਗਰੂਬੇ ਦੀ ਸੇਵਾ ਜਿਹੜੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ, ਆਪਣੇ ਆਪ ਹੀ ਪਰਮਾਤਮਾ ਤੁਹਾਡੇ ਨਾਲ ਖੁਸ਼ ਹੁੰਦਾ ਵਾ। ਇਹ ਸਭ ਨਾਲੋਂ ਉੱਤਮ ਦਾਨ ਆ ਜਿਹੜਾ ਬਲੱਡ ਦਾਨ ਆ।
ਨਸ਼ੇ ਨੂੰ ਲੈ ਕੇ
ਆਪਣੇ ਵੱਲੋਂ ਐਲਾਨ ਵੀ ਕੀਤਾ ਗਿਆ ਅੱਜ ਵੀ ਇਹਨਾਂ ਨੂੰ ਅਸੀਂ ਆਪਣਾ ਸਰਕਾਰ ਵੱਲੋਂ ਸਹਾਇਤਾ ਕੀਤੀ ਜਾਊ।
ਦੇਖੋ, ਜਦੋਂ ਮੈਂ ਉਹਨਾਂ ਨੂੰ ਦੱਸਤਾ ਵੀ ਜਿਹੜਾ ਫੰਡ ਆਊਗਾ, ਪਹਿਲਾਂ ਤੁਹਾਨੂੰ, ਤੁਹਾਡੀ ਸੰਸਥਾ ਨੂੰ ਗਿਆਰਾਂ ਲੱਖ ਰੁਪਈਆ ਦਾਂਗੇ।
ਤਾਂ ਤੁਹਾਡੇ ਵੱਲੋਂ ਨਸ਼ਿਆਂ ਦੇ ਤਹਿਤ ਕਈ ਨੌਜਵਾਨਾਂ ਦੀਆਂ ਜਾਨਾਂ ਬਚਾਈਆਂ ਗਈਆਂ, ਇੱਧਰੋਂ ਖੂਨਦਾਨ ਕਰਕੇ ਜਾਨਾਂ ਬਚਾ ਰਹੇ ਆ।
ਦੇਖੋ, ਇਹ ਬਹੁਤ ਵੱਡਾ ਉਪਰਾਲਾ ਸਾਡੇ ਪੰਜਾਬੀਆਂ ਦਾ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡਾ ਸਾਰਿਆਂ ਦਾ ਪਹਿਲਾ ਧਰਮ ਬਣਦਾ ਵਾ। ਜੇ ਸਾਡਾ ਪੰਜਾਬ ਖੁਸ਼ਹਾਲ ਹੋਊ, ਜੇ ਸਾਡਾ ਆਉਣ ਵਾਲੀ ਪੀੜ੍ਹੀ ਖੁਸ਼ਹਾਲ ਹੋਊਗੀ, ਤਾਂ ਹੀ ਸਾਡੇ ਪੰਜਾਬ ਨੇ ਤਰੱਕੀ ਕਰਨੀ ਆ, ਤਾਂ ਹੀ ਨੌਜਵਾਨਾਂ ਨੇ ਅੱਗੇ ਜਾਣਾ ਵਾ। ਨਸ਼ੇ ਤੋਂ ਦੂਰ ਕਰਨਾ ਸਾਡਾ, ਸਾਡੇ ਪਾਰਟੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਯੁੱਧ ਨਸ਼ੇ ਵਿਰੁੱਧ ਇਹ ਤਾਂ ਹੀ ਚੱਲਿਆ ਵਾ। ਅੱਜ ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਨਸ਼ੇ ਦੀ ਜੜ੍ਹ ਪੱਟਣੀ ਆ। ਜਿਹੜਾ ਬੰਦਾ ਕੋਈ ਇਹਦਾ ਤਸਕਰ ਹੋਊਗਾ, ਉਹਨੂੰ ਇੱਥੇ ਸਮਾਜ ਦੀ ਧਰਤੀ ਤੇ ਰਹਿਣ ਨੂੰ ਜਗ੍ਹਾ ਨਹੀਂ ਮਿਲੂਗੀ।
ਨੌਜਵਾਨਾਂ ਦਾ ਉਤਸ਼ਾਹ ਕਿੱਦਾਂ ਦਾ ਲੱਗਾ?
ਦੇਖੋ, ਬਹੁਤ ਵਧੀਆ ਵੱਡਾ ਉਪਰਾਲਾ ਵਾ। ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਬਹੁਤ ਵੱਡਾ ਉਪਰਾਲਾ ਕਰ ਰਹੀ ਆ।
ਤੁਹਾਡੇ ਵੱਲੋਂ ਇੱਕ ਬਾਲਾ ਜੀ ਰੱਥ ਯਾਤਰਾ ਕੱਢੀ ਜਾਂਦੀ ਹਰ ਸਾਲ ਦੀ ਤਰ੍ਹਾਂ,
ਕੱਲ ਕੱਲ ਬਾਲਾ ਜੀ ਦੀ ਰੱਥ ਯਾਤਰਾ, ਪਰ ਮੈਂ ਦੱਸਣਾ ਚਾਹੁੰਦਾ, ਮੈਂ ਵਿਧਾਨ ਸਭਾ 'ਚ ਜਿਹੜੇ ਸਾਡੇ ਬੱਚੇ ਡਿਵੋਰਟ ਹੋ ਕੇ ਆਏ ਸੀ, ਉਹਨਾਂ ਬਾਰਾਂ ਪਰਿਵਾਰਾਂ ਨੂੰ ਮੈਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਦੇਣਾ ਵਾ। ਸਾਰਿਆਂ ਨੂੰ ਇੱਥੇ ਤੁਹਾਡੀ ਹਾਜ਼ਰੀ 'ਚ ਦਾਂਗੇ ਬੁਲਾ ਕੇ।
ਯਾਤਰਾ ਦੀ ਰੂਪਰੇਖਾ ਕੀ ਹੈਗੀ ਆ ਜੀ?
ਯਾਤਰਾ ਦੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਜਦੋਂ ਕਰੋਨਾ 'ਚ ਚੱਲੀ ਸੀ, ਕੱਲਾ ਝੰਡਾ ਲੈ ਕੇ ਚੱਲਿਆ ਸੀ, ਤੇ ਉੱਦਾਂ ਹੀ ਅੱਜ ਵੀ ਸਾਰੇ ਲੋਕਾਂ ਦੇ ਸੰਯੋਗ ਦੇ ਨਾਲ ਬਾਲਾ ਜੀ ਦੀ ਕੱਲ੍ਹ ਰੱਥ ਯਾਤਰਾ ਕੱਢ ਰਹੇ ਆ।
राजेश जैन जी और उनका new young five star club जो इनिशिएटिव ले रहा है, अ, बहुत सराहनीय है और जो लोग ब्लड डोनर्स आगे आए हैं, वो एक अ, ऐसा का, पुण्य का कार्य कर रहे हैं जो कि जीवनदायिनी है। और मेरा कहना है कि जब भी ऐसा अवसर आए, प्लीज़ आगे आइए, लोगों को एक नई आशा, नया जीवन दीजिए और थैलेसीमिक मेजर पीड़ित मरीज़ों को एक नया जीवन मिलेगा इस तरह। एंड जो हमारे भारत में कमी है दस लाख ब्लड यूनिट्स की जो हर साल पड़ती है, ऐसे इनिशिएटिव से कम पूरी हो पाएगी। इसके लिए thank you.
इसमें लड़कियों ने ही भाग लिया, आज दे रहे हैं खून, कैसा लग रहा है?
अ, मेरा कहना है कि ज़्यादा से ज़्यादा लोग आगे आएँ, चाहे वो लड़कियां हैं, चाहे वो लड़के हैं। इसमें कोई बहुत ही पुण्य का काम है, इतना नोबल कॉज है। सो प्लीज़ आएँ और अपना अ, पुण्य का खाता बढ़- बढ़ाएं।
भाई आके स्वागत करेंगे।
ਅੱਜ new young five star club ਦੀ ਤਰਫੋਂ ਬੌਬੀ ਜੈਨ ਭਈਆ ਨੇ ਜਿਹੜਾ ਰਕਤਦਾਨ ਸ਼ਿਵਰ ਲਗਾਇਆ ਹੈਗਾ, ਸਾਰੇ ਇੱਥੇ ਬਹੁਤ ਭਾਰੀ ਮਾਤਰਾ 'ਚ ਪਹੁੰਚੇ ਹੈ। ਮੈਂ ਸਾਰੇ ਲੁਧਿਆਣਾ ਵਾਸੀ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜਿਹੜੇ ਇਹੋ ਜਿਹੇ ਸੇਵਾ ਦੇ ਕਾਰਜ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਆਪਣੇ ਜਿਹੜਾ ਪੰਜਾਬ ਦਾ ਜਿਹੜਾ ਇਹ ਨਾਮ ਰੋਸ਼ਨ ਕਰਨ, ਉਹਨੂੰ ਰੰਗਲਾ ਪੰਜਾਬ ਬਣਾਉਣ।
ਕਿੱਦਾਂ ਲੱਗ ਰਿਹਾ, ਕੁੜੀਆਂ ਵੀ ਦੇ ਰਹੀਆਂ ਦੇਖੋ ਅੱਜ ਲੜਕੀਆਂ?
ਬਹੁਤ ਅੱਛਾ ਲੱਗ ਰਿਹਾ ਹੈ। ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਅੱਜ ਨਸ਼ਿਆਂ ਦੇ ਵਿੱਚ ਪੈ ਗਈ ਹੈਗੀ ਹੈ। ਮੈਂ ਸਾਰਿਆਂ ਨੂੰ ਕਹੂੰਗੀ ਕਿ ਉਹ ਇਹੋ ਜਿਹੇ ਕਾਰਜਾਂ ਨਾਲ ਜੁੜਨ ਔਰ ਜਿਹੜਾ ਨਸ਼ਾ ਹੈ, ਉਹ ਬਿਲਕੁਲ ਪੰਜਾਬ ਚੋਂ ਕੀ, ਹਿੰਦੁਸਤਾਨ ਚੋਂ ਕੀ, ਵਰਲਡ ਚੋਂ ਸਮਾਪਤ ਹੋਣਾ ਚਾਹੀਦਾ ਹੈ। ਬਸ ਇਹੀ ਕਹਿਣਾ ਚਾਹੂੰਗੀ। ਬਹੁਤ ਅੱਛਾ ਲੱਗ ਰਿਹਾ ਹੈ, ਫੀਮੇਲਸ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਮੇਰੇ ਨਾਲ ਵੀ ਮੇਰੀ ਭੈਣਾਂ ਪਹੁੰਚੀਆਂ, ਰਿੰਕੂ ਚੱਢਾ ਜੀ, ਸੀਮਾ ਜੀ ਔਰ ਨਾਲ ਰਿਤੂ ਜੋਹਰ ਜੀ। ਤੇ ਤੁਸੀਂ ਸਾਰੇ ਵੀ ਆਪਣੇ ਘਰਾਂ 'ਚ ਜਿਹੜੇ ਬੈਠੇ ਹੋ, ਹਜੇ ਵੀ ਤੁਹਾਡੇ ਕੋਲ ਟਾਈਮ ਹੈ, ਆਓ ਔਰ ਆਪਣਾ ਕੀਮਤੀ ਰਕਤ ਦੇ ਕਰ ਇਸ ਸੇਵਾ ਦੇ ਯੱਗ 'ਚ ਆਪਣੀ ਆਹੂਤੀ ਪਾਓ।
ਮੇਰਾ ਨਾਮ ਸੰਚਿਤ ਮਲਹੋਤਰਾ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, new young five star club ਵੱਲੋਂ ਬਲੱਡ ਕੈਂਪ ਲਗਾਇਆ ਗਿਆ। ਰਜੇਸ਼ ਜੈਨ ਜੀ ਬੋਵੀ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਬਲੱਡ ਕੈਂਪ ਲਗਾਇਆ ਗਿਆ। ਅਸੀਂ ਪਰਮੇ ਪਰਮ- ਪਰਮਾਤਮਾ ਕੋਲ ਇਹੀ ਦੁਆ ਕਰਦੇ ਹਾਂ, ਸਾਡੇ ਵੱਡੇ ਭਾਈ ਸਾਹਿਬ ਬੋਵੀ ਜੀ ਇੱਦਾਂ ਹੀ ਸਮਾਜ ਸੇਵਾ ਕਰਦੇ ਰਹਿਣ, ਇੱਦਾਂ ਬਲੱਡ ਕੈਂਪ ਕਰਾਉਂਦੇ ਲਗਾਉਂਦੇ ਰਹਿਣ। ਜਿਹੜੇ ਗਰੀਬ ਲੋਕ ਆ, ਜਿਹੜੇ ਬਲੱਡ ਦਾ ਇੰਤਜ਼ਾਮ ਨਹੀਂ ਕਰ ਸਕਦੇ, ਔਰ ਰਜੇਸ਼ ਜੈਨ ਦੀ ਬੋਵੀ ਦੀ ਟੀਮ ਵੱਲੋਂ ਉਹਨਾਂ ਨੂੰ ਬਲੱਡ ਅਰੇਂਜ ਕਰਵਾਇਆ ਜਾ ਸਕਦਾ ਹੈ, ਜੇ ਉਹ ਬਿਲਕੁਲ ਨਿਸ਼ੁਲਕ ਹੈ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਹਰ ਸਾਲ ਇਹ ਬਲੱਡ ਕੈਂਪ ਲਗਾਉਂਦੇ ਆ, ਅਸੀਂ ਇੱਦਾਂ ਹੀ ਸੇਵਾ ਕਰਦੇ ਰਹੀਏ ਬੋਵੀ ਜਾਂ।
ਕਿੱਦਾਂ ਲੱਗ ਰਿਹਾ, ਦੇਖੋ ਕੁੜੀਆਂ ਨੇ ਵੀ ਭਾਗ ਲਿੱਤਾ ਇਹਦੇ ਵਿੱਚ, ਕੁੜੀਆਂ ਨੇ ਵੀ ਅੱਜ ਖੂਨਦਾਨ ਕੀਤਾ। ਦੇਖੋ ਲੋਕੀ ਡਰਦੇ ਸੀ ਕੁੜੀਆਂ ਵੀ ਤੋਂ, ਅੱਜ ਕੱਲ੍ਹ ਇਹ ਕੁੜੀਆਂ ਅੱਗੇ ਵੱਧ ਕੇ ਜਾ ਰਹੀਆਂ।
ਭਾਜੀ, ਬੰਦਿਆਂ ਨਾਲੋਂ ਅੱਜ ਦੇ ਟਾਈਮ 'ਚ ਕੁੜੀਆਂ ਦਲੇਰ ਨੇ। ਬਲੱਡ ਦਾਨ ਦੇਣਾ ਬਹੁਤ ਵੱਡਾ ਦਾਨ ਆ, ਛੋਟਾ ਦਾਨ ਨਹੀਂ ਹੁੰਦਾ, ਬਹੁਤ ਵੱਡਾ ਦਾਨ ਆ। ਅੱਜ ਦੇ ਟਾਈਮ 'ਚ ਸਭ ਤੋਂ ਅੱਗੇ ਯੂਥ ਕੁੜੀਆਂ ਦਾ ਹੀ ਯੂਥ ਅੱਗੇ ਚੱਲ ਰਿਹਾ, ਜੋ ਸਮਾਜ ਲਈ ਕੁਝ ਵਧੀਆ ਕਰਨਾ ਚਾਹੁੰਦੀਆਂ, ਜਿਵੇਂ ਕਿ ਬਲੱਡ ਕੈਂਪ ਹੋ ਗਿਆ ਜਾਂ ਕਿਸੇ ਸਮਾਜਿਕ ਸੇਵਾ ਹੋ ਗਿਆ। ਪਹਿਲ ਦੇ ਆਧਾਰ 'ਤੇ ਅੱਜ ਦੀ ਡੇਟ 'ਚ ਕੁੜੀਆਂ ਹੀ ਅੱਗੇ ਆ ਰਹੀਆਂ।
ਤੁਸੀਂ ਵੀ ਖੂਨ ਦਿੱਤਾ, ਕਿੰਨੀ ਵਾਰੀ ਦੇ ਚੁੱਕੇ ਹੋ ਅੱਜ ਤੱਕ ਖੂਨ?
ਮੈਂ ਹਰ ਸਾਲ ਦਿੰਦਾ ਜੀ।
ਮੈਂ ਹਰ ਸਾਲ ਦਿੰਦਾ, ਉੱਥੇ ਦਿੰਦਾ ਜਿੱਥੇ ਜ਼ਰੂਰਤਮੰਦ ਹੋਵੇ, ਜਿੱਥੇ ਜ਼ਰੂਰਤ ਹੋਵੇ। ਇੱਦਾਂ ਬਹੁਤ ਕਾਲ ਆਉਂਦੀ ਹੈ, ਸਾਨੂੰ ਬਲੱਡ ਚਾਹੀਦਾ, ਅਸੀਂ ਉਹ ਚੀਜ਼ ਨੂੰ ਇਗਨੋਰ ਕਰਦੇ ਹਾਂ। ਅਸੀਂ ਬੋਬੀ ਜੈਨ ਜੀ ਨਾਲ ਬਹੁਤ ਟਾਈਮ ਤੋਂ ਜੁੜੇ ਹਾਂ, ਸਾਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਹੈ, ਸਾਡੇ ਵੱਲੋਂ ਵੀ ਇੱਕ ਛੋਟਾ ਜਿਹਾ ਯੋਗਦਾਨ ਹੋ ਜਾਂਦਾ।
ਉੱਪਰ ਰੱਖਿਆ ਕਰ ਮੈਂ ਜਿੱਦਾਂ ਕਹਿ ਰਿਹਾ।
ਉੱਪਰ ਨਾ ਚੱਕਿਆ ਕਰ ਮਾਈਕ। ਹਾਂ ਮੈਡਮ, ਕੀ- ਕੀ ਨਾਮ ਹੈ ਪੂਰਾ ਤਾਂ ਕੀ ਕਹਿਣਾ ਚਾਹੋਗੇ?
मैं रितु जौहर, राम जी की परम सेविका। आज जय श्री राम, जय महावीर। आज किंग पैलेस में हमारे बॉबी भैया जी के द्वारा हर साल की तरह अड़तालीसवां रक्तदान शिविर लगाया जा रहा है।
ਤੇਰਾ ਮੋਬਾਈਲ ਆ ਰਿਹਾ ਹੋਇਆ।
यहाँ पे लुधियाना क्या लुधियाना से बाहर लोग भी आकर इस यज्ञ में अपनी रक्त रूपी आहुति का कार्य कर रहे हैं। हम डरना नहीं चाहिए हमें किसी भी चीज़ से कि रक्त देंगे तो शायद हमें वीकनेस आ सकती है, लेकिन ऐसी कोई बात नहीं है। आप जितना अपने शरीर में से रक्त का समय के अनुसार दान करते रहेंगे और हमारी बॉडी एक खुद को एक हल्का फील करती है, जिससे ये साथ के साथ एक खून बनता भी रहता है। और लुधियाना की लेडीज़ जो आजकल तो किसी से पीछे है नहीं, नारी शक्ति जिंदाबाद, ये तो हर जगह पे उनकी जिंदाबाद के जयकारों की गूंज चलती ही रहती है। इसलिए लड़कियां भी और सब लेडीज़ यहाँ आई और उन्होंने भी अपना रक्त दिया और इस यज्ञ में अपनी आहुति डालकर उन्होंने बॉबी जैन भैया का और जो थैलीसीमिया से पीड़ित बच्चे हैं उनके लिए एक जीवन दान दिया है। उन बच्चों को हमें भी पता है कि समय समय पर रक्त ही उनका एक जीवन है। आज भी अगर हमारे शरीर में एक बूंद की रक्त की नहीं रहेगी तो हम अपनी श्वासों से वंचित हो जाते हैं। रक्त जितना ये हमारे लिए ज़रूरी है, वो थैलीसीमिया के बच्चों के लिए तो ये सबसे ज़्यादा ये उनकी खुराक ही है। इसलिए हमें चाहिए कि बॉबी जैन जी भैया का के साथ हर साल हम मिलकर चलें और इस शिविर का हिस्सा बनें।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਖੂਨਦਾਨ ਕੈਂਪ ਤੇ ਪਹੁੰਚੀ ਹੋ ਅੱਜ?
ਜੈ ਸ਼੍ਰੀ ਰਾਮ। ਸਭ ਤੋਂ ਪਹਿਲੇ ਤਾਂ ਸਭ ਤੋਂ ਪਹਿਲੇ ਮਹਾਂਵੀਰ ਜਯੰਤੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ।
ਛੱਡ ਦੇ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਬੋਬੀ ਭਾਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਅਹ ਕਿਉਂਕਿ ਖੂਨ ਜਿਹੜਾ ਉਹ ਆਪਣੀ ਬੋਡੀ ਦੇ ਵਿੱਚ ਨਿਰੰਤਰ ਬਣਦਾ ਹੀ ਰਹਿੰਦਾ। ਅਗਰ ਆਪਾਂ ਇੱਕ ਦੀ ਯੂਨਿਟ ਦੇ ਵੀ ਦਿੰਦੇ ਆ ਤਾਂ ਉਹਦੇ ਨਾਲ ਆਪਣੀ ਲਾਈਫ 'ਚ ਕੋਈ ਘਾਟਾ ਨਹੀਂ ਹੁੰਦਾ, ਬਟ ਕੀ ਕੀ ਬਲਕਿ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਤਾਂ ਇਸ ਟਾਈਮ ਇੱਥੇ ਬਹੁਤ ਜ਼ਿਆਦਾ ਹਜ਼ਾਰਾਂ ਦੀ ਯੂਨਿਟ ਦੇ ਵਿੱਚ ਹੋ ਚੁੱਕਿਆ, ਬਹੁਤ ਹੀ ਜ਼ਿਆਦਾ ਵਧਾਈ ਦੇ ਪਾਤਰ ਹੈ ਬੋਬੀ ਭਾਜੀ।
ਉਹ ਅੱਜ ਲੇਡੀਜ਼ ਨੇ ਵੀ ਬਹੁਤ ਸਾਰਾ ਅੱਜ ਖੂਨਦਾਨ ਕੈਂਪ ਕੀਤਾ ਇੱਥੇ, ਉਹਨਾਂ ਵਾਸਤੇ ਕੀ ਕਹਿਣਾ?
ਲੇਡੀਜ਼ ਤਾਂ ਵੈਸੇ ਹੀ ਆਪਾਂ ਕਹਿ ਸਕਦੇ ਹਾਂ ਕਿ ਪਿੱਛੇ ਨਹੀਂ ਰਹਿਣੀਆਂ ਚਾਹੀਦੀਆਂ ਹੁਣ ਕਿਤੇ ਵੀ। ਅਹ ਬਹੁਤ ਵਧੀਆ ਕੰਮ ਹੋ ਰਿਹਾ, ਲੇਡੀਜ਼ ਵੱਲੋਂ ਵੀ ਬਹੁਤ ਮਿਹਨਤ ਕੀਤੀ ਜਾ ਰਹੀ ਹੈ ਅੱਗੇ ਆਉਣ ਲਈ।
ਡਰ ਹੁੰਦਾ ਸੀ ਲੜਕੀਆਂ ਨੂੰ ਖੂਨ ਦੇਣ ਬਾਰੇ ਵੀ, ਹੁਣ ਦੇਖੋ ਹੱਸ ਕੇ ਦੇ ਰਹੀਆਂ।
ਨਹੀਂ, ਅੱਜ ਦੀਆਂ ਲੜਕੀਆਂ ਨਹੀਂ ਡਰਦੀਆਂ,
ਹਾਂ ਹਾਂ, ਲੱਗਦਾ ਨਹੀਂ ਚੇਂਜ ਆ ਗਿਆ ਹੁਣ।
ਅੱਜ ਦੀ ਟਾਈਮ ਦੀ ਲੇਡੀਜ਼ ਨਹੀਂ ਡਰਦੀਆਂ।
ਖੂਨ ਦੇਣਾ ਚਾਹੀਦਾ ਤੁਹਾਡੇ ਹਿਸਾਬ ਨਾਲ।
ਹਾਂਜੀ, ਜ਼ਰੂਰ ਦੇਣਾ ਚਾਹੀਦਾ।
ਓਕੇ, thank you ਜੀ। ਓਕੇ, ਹਾਂਜੀ ਹਾਂਜੀ ਸਰ।
ਨਾਲ।
ਸਰ, ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਹਾਂਜੀ ਬਤਰਾ ਸਾਹਿਬ, ਕੀ ਕਹਿਣਾ ਚਾਹੁੰਦੇ ਕੈਂਪ ਜਿਹੜਾ ਅੱਜ ਲੱਗਿਆ ਵਾ?
ਪਹਿਲਾਂ ਤਾਂ ਮੈਂ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੋਂ ਦੇਸ਼ ਵਾਸੀਆਂ ਨੂੰ ਮਹਾਂਵੀਰ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਆ। ਅੱਜ ਸਾਡੇ ਵੱਡੇ ਭਰਾ ਬੋਬੀ ਜੈਨ ਜੀ ਵੱਲੋਂ ਕਿੰਗ ਪੈਲੇਸ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸੀ। ਇਹ ਹਰ ਸਾਲ ਮਹਾਂਵੀਰ ਜਯੰਤੀ ਤੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਤੁਸੀਂ ਦੇਖ ਸਕਦੇ ਹੋ ਵੀ ਅੱਜ ਸਾਡਾ ਸਾਰਾ ਸਮਾਜ, ਹਰ ਧਰਮ ਦੇ ਲੋਕ ਇੱਥੇ ਆ ਕੇ ਬਲੱਡ ਦੇ ਰਹੇ ਆ ਤੇ ਮੈਂ ਬੋਬੀ ਜੈਨ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਅੱਜ ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ ਤੁਸੀਂ ਤੁਸੀਂ ਦੇਖ ਸਕਦੇ ਹੋ ਹਰ ਪਾਰਟੀ ਦੇ ਹਰ ਲੀਡਰ ਨੇ ਆ ਕੇ ਇੱਥੇ ਬਲੱਡ ਡੋਨੇਸ਼ਨ ਕੈਂਪ ਕੀਤਾ ਹੈ। ਬਹੁਤ ਬਹੁਤ ਵਧਾਈਆਂ ਬੋਬੀ ਜੈਨ ਜੀ।
ਇਹ ਉਪਰਾਲਾ ਕਿੱਦਾਂ ਦਾ ਦੇਖਦੇ ਆ? ਅਹ ਕਾਫੀ ਹਸਪੀਟਲਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਵਾ। ਜੇ ਗੱਲ ਕਰੀਏ ਲੁਧਿਆਣਾ ਦਾ C M C, D M C, cancer hospital, ਕਿੱਦਾਂ ਦੇਖਦੇ ਹੋ?
ਦੇਖੋ, ਬਲੱਡ ਜਿਹੜਾ ਸਭ ਤੋਂ ਵੱਡਾ ਜਿਹੜਾ ਦਾਨ ਆ, ਮਹਾਂਦਾਨ ਆ, ਖੂਨਦਾਨ ਆ ਤੇ ਇਹ ਜ਼ਰੂਰਤਮੰਦ ਇਹਨਾਂ ਨੇ ਥੈਲੇਸੀਮੀਆ ਦੇ ਜਿਹੜੇ ਮਰੀਜ਼ ਆ, ਉਹਨਾਂ ਨੂੰ ਇਹ ਬਲੱਡ ਦਿੱਤਾ ਜਾਂਦਾ ਆ। ਤੇ ਮੈਂ ਬੋਬੀ ਜੈਨ ਜੀ ਦੇ ਇਸ ਨੇਕ ਕੰਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਮੇਰੇ ਖਿਆਲ ਨਾਲ ਹਜ਼ਾਰਾਂ ਯੂਨਿਟ ਹੋ ਚੁੱਕੇ ਇੱਥੇ ਤੇ ਸ਼ਾਮ ਤੱਕ ਪੰਜ ਵਜੇ ਤੱਕ ਚੱਲਣਾ ਆ। ਤੇ ਮੈਂ ਸਾਰੇ ਹੀ ਆਪਣੇ ਇਲਾਕਾ ਵਾਸੀਆਂ ਨੂੰ ਵੀ ਬੇਨਤੀ ਕਰਦਾ, ਆਓ ਆਪਾਂ ਮਿਲ ਜੁਲ ਕੇ ਇਸ ਬਲੱਡ ਡੋਨੇਸ਼ਨ ਨੂੰ ਹੋਰ ਵੱਡਾ ਕਰੀਏ ਤੇ ਹੋਰ ਕਾਮਯਾਬ ਬਣਾਈਏ।
Thank you.
Young Star five five star club ਵੱਲੋਂ ਬਲੱਡ ਡੋਨੇਸ਼ਨ ਦਾ ਅਠਤਾਲੀਵਾਂ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਮਹਾਵੀਰ ਜਯੰਤੀ ਦੇ ਉਪਲਕਸ਼ ਦੇ ਵਿੱਚ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਮੈਂ ਮਹਾਵੀਰ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਔਰ ਨਾਲ ਹੀ ਮੈਂ New Young Star five five Star Club ਦੇ ਮੈਂਬਰਸ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਇੱਥੇ ਆਮੰਤਰਿਤ ਕੀਤਾ। ਮੇਰੇ ਹੀ ਵਾਰਡ ਦੇ ਵਿੱਚ ਇਹਨਾਂ ਦੇ ਵੱਲੋਂ ਚਲਾਇਆ ਜਾ ਰਿਹਾ ਮਾਂ ਵੈਸ਼ਨੋ ਦੇਵੀ ਚੈਰੀਟੇਬਲ ਹੌਸਪੀਟਲ, ਲੜਕੀਆਂ ਲਈ ਸਿਲਾਈ centre, computer centre. New Young Five Star ਜਿਹੜਾ ਕਲੱਬ ਹੈ, ਇਹ ਕਿਸੇ ਵੀ ਪਰਿਚੈ ਦਾ ਮੁਹਤਾਜ ਨਹੀਂ ਹੈ, ਕਿਉਂਕਿ ਇਹਨਾਂ ਵੱਲੋਂ ਲਗਾਤਾਰ ਸਮਾਜਿਕ ਕਾਰਿਆ ਕੀਤੇ ਜਾਂਦੇ ਹੈ ਔਰ ਅਠਤਾਲੀਵਾਂ ਕੈਂਪ ਹੈ ਜਿਹੜਾ ਥੈਲੀਸੀਮੀਆ ਪੇਸ਼ੈਂਟਸ ਲਈ ਲਗਾਇਆ ਗਿਆ। ਇਸ ਲਈ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਾਂਗੀ, ਕਿਉਂਕਿ ਬਲੱਡ ਦਾਨ ਹੈ ਜਿਹੜਾ, ਇਹ ਬਹੁਤ ਮਹਾਂਦਾਨ ਹੈ। ਖੂਨਦਾਨ ਮਾਨਵਤਾ ਦੀ ਸੇਵਾ ਸਭ ਤੋਂ ਵਧੀਆ ਸੇਵਾ ਹੈ ਔਰ ਇਹ ਪਰਿ ਜਿਹੜਾ ਕਲੱਬ ਹੈ, ਇਸ ਸੇਵਾ ਦੇ ਵਿੱਚ ਲੱਗਾ ਹੋਇਆ। ਮਾਤਾ ਰਾਣੀ ਦੇ ਜਾਗਰਣ ਵੀ ਕਰਵਾਉਂਦੇ ਆ ਔਰ ਸਮਾਜ ਸੇਵਾ ਵੀ ਕਰਦੇ ਹੈ ਅਤੇ ਇਸ ਲਈ ਇਹ ਸਾਰੇ ਵਧਾਈ ਦੇ ਪਾਤਰ ਹੈ ਔਰ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰੀ ਫੇਰ ਤੋਂ ਮਹਾਵੀਰ ਜਯੰਤੀ ਦੀ ਵਧਾਈ।
ਚੋ ਚੋਪੜਾ ਪਰਿਵਾਰ ਦਾ ਸਨਮਾਨਿਤ ਕੀਤਾ ਗਿਆ ਤੇ ਤੁਹਾਡਾ ਵੀ ਸਨਮਾਨਿਤ ਕੀਤਾ।
ਹਾਂਜੀ, ਬਹੁਤ ਮਾਣ ਫੀਲ ਕਰ ਰਹੀ ਹਾਂ ਜੀ ਕਿ ਆਇਸ਼ਾ ਚੋਪੜਾ ਜੀ ਨੇ ਮੈਨੂੰ ਸਨਮਾਨਿਤ ਕੀਤਾ ਔਰ ਪੰਜਾਬ ਕੇਸਰੀ ਦਾ ਤੁਹਾਨੂੰ ਪਤਾ ਵੈਸੇ ਹੀ ਜਿਹੜਾ ਪੂਰੇ ਦੇਸ਼ ਲਈ ਪੰਜਾਬ ਕੇਸਰੀ ਗਰੁੱਪ ਨੇ ਕੰਮ ਕੀਤਾ, ਚਾਹੇ ਉਹ ਅੱਜ ਵੀ ਅੱਤਵਾਦ ਪੀੜਤਾਂ ਲਈ ਕੰਮ ਕਰ ਰਹੇ ਹੈ। ਔਰ ਇਹਨਾਂ ਦਾ ਜਿਹੜਾ ਰੋਜ਼ ਆਪਾਂ ਪੂਰੇ ਦੇਸ਼ ਦੀਆਂ ਖਬਰਾਂ ਘਰ ਬੈਠੇ ਇਹਨਾਂ ਦੇ ਅਖਬਾਰ ਰਾਹੀਂ ਜਾਣਦੇ ਹਾਂ। ਮੈਂ ਬਹੁਤ ਮਾਣ ਫੀਲ ਕਰ ਰਹੀ ਹਾਂ ਕਿ ਉਹਨਾਂ ਦੀ ਪੁੱਤਰ ਵਧੂ ਵਿਜੇ ਚੋਪੜਾ ਜੀ ਦੀ ਨੇ ਉਹਨੇ ਮੈਨੂੰ ਇਹ ਮਾਣ ਸਨਮਾਨ ਦਿੱਤਾ। ਬਹੁਤ ਬਹੁਤ ਧੰਨਵਾਦ।
ਮੈਂ ਸਾਰੇ ਆਪਣੇ ਲੁਧਿਆਣਾ ਸਾਥ ਲੁਧਿਆਣਾ ਦੇ ਵਾਸੀਆਂ ਦਾ, ਆਪਣੀ ਜੈਨ ਮਹਾਂਵੀਰ ਯੁਵਕ ਮੰਡਲਾਂ ਦਾ, ਜਿੱਦਾਂ ਨਿਊ ਕਿਸ਼ੋਰ ਨਗਰ ਦਾ, ਸੇਵਾ ਲਾਈਨ ਦਾ, ਆਪਣੇ ਹੈਬੋਵਾਲ ਦਾ, ਨੂਰੇਵਾਲ ਰੋਡ ਦਾ, ਔਰ ਆਪਣੀ ਜਿੰਨੀ ਵੀ ਰਾਜਨੀਤਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਔਰ ਸਾਡੇ ਜਿਹੜੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਹੈ, ਜਿਨ੍ਹਾਂ ਨੇ ਆ ਕੇ ਸਾਨੂੰ ਅੱਜ ਇਸ ਮਹਾਂਵੀਰ ਜਯੰਤੀ ਦੇ ਉਪਲਕਸ਼ ਦੇ ਵਿੱਚ ਜੋ ਸਾਡਾ ਇੱਕ ਵਿਸ਼ਾਲ ਮੈਗਾ ਕੈਂਪ ਲੱਗਦਾ ਆ ਰਿਹਾ ਇੰਨੇ ਸਾਲਾਂ ਤੋਂ। ਅੱਜ ਸਾਡਾ ਅੜਤਾਲੀਵਾਂ ਕੈਂਪ ਸੀ। ਉਸੀ ਹਰ ਹੁਲਾਸ ਦੇ ਨਾਲ ਪਹੁੰਚ ਗਿਆ, ਸਾਨੂੰ ਆਪਣੇ ਛੋਟੇ ਵੀਰਾਂ ਨੂੰ, ਭਰਾਵਾਂ ਨੂੰ ਸਪੋਰਟ ਕੀਤੀ। ਅੱਜ ਅਸੀਂ ਉਸ ਕੈਂਪ ਨੂੰ, ਉਸ ਕਾਮਯਾਬੀ ਦਾ ਸ਼੍ਰੇਅ ਸਾਰਾ ਆਪਣੇ ਸਾਰੇ ਭਰਾਵਾਂ ਨੂੰ, ਛੋਟੇ ਵੀਰਾਂ ਨੂੰ ਹੀ ਦਿੰਦੇ ਹਾਂ, ਕਿਉਂਕਿ ਉਹਨਾਂ ਤੋਂ ਬਗੈਰ ਇਹ ਸਾਡੀ ਉਪਲਬਧੀ ਨਾਮੁਮਕਿਨ ਸੀਗੀ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇੰਨੇ ਸਾਲਾਂ ਤੋਂ ਜੋ ਇਹ ਕੈਂਪ ਲਗਾਉਂਦੇ ਆ ਰਹੇ ਹਾਂ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਕੈਂਪ ਹੈ। ਇਸ ਕਰਕੇ ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਅੱਜ ਇਸ ਕੈਂਪ ਨੂੰ ਕਾਮਯਾਬ ਕਰਨ ਲਈ ਸ- ਸਾਡਾ ਸਹਿਯੋਗ ਦਿੱਤਾ, ਸਾਥ ਦਿੱਤਾ। ਮੈਂ ਆਪਣੀ ਟੀਮ ਦੇ ਸਾਥੀਆਂ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਪਿਛਲੇ ਦੋ ਮਹੀਨੇ ਤੋਂ, ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵੀ ਲਗਾਤਾਰ ਡੋਰ ਟੂ ਡੋਰ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ ਔਰ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ, ਔਰ ਉਹਦਾ ਹੀ ਉਪਰਾਲਾ ਅੱਜ ਅਸੀਂ ਸਭ ਸਭ ਨੂੰ ਦੇਖਣ ਨੂੰ ਮਿਲ ਰਿਹਾ ਵੀ ਇੰਨੇ ਬਲੱਡ ਕੈਂਪ ਲੱਗ ਰਹੇ ਹੈ, ਫਿਰ ਵੀ ਅਸੀਂ ਅੱਜ ਅੱਠ ਸਾਢੇ ਅੱਠ ਸੌ ਯੂਨਿਟ ਇਕੱਠਾ ਕੀਤਾ। ਇਹ ਸਾਰੇ ਮੇਰੇ ਜਿੰਨੇ ਵੀ ਸਾਥੀ ਲੋਕ ਹੈ ਔਰ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਰੇ ਵਧਾਈ ਦੇ ਪਾਤਰ ਹੈ। ਮੈਂ ਤਹਿ ਦਿਲੋਂ ਉਹਨਾਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ। ਜੈ ਮਹਾਵੀਰ।
ਇਹ ਬਲੱਡ ਕੈਂਪ ਲਗਾਇਆ ਹੈ ਔਰ ਇਹ ਬੜੀ ਰਜੇਸ਼ ਜੈਨ ਜੀ ਦੀ ਬੜੀ ਮਿਹਨਤ ਹੈ, ਜਿਹੜੇ ਇੰਨੇ ਲੋਕਾਂ ਤੋਂ ਬਲੱਡ ਇਕੱਠਾ ਕਰਕੇ ਡੋਨੇਟ ਕਰਨਾ ਲੋਕਾਂ ਨੂੰ ਜਿਹਨਾਂ ਜ਼ਰੂਰਤ ਹੈ। ਔਰ ਇਹ ਸਮਾਜ ਦੇ ਵਿੱਚ ਖਾਣ ਪੀਣ ਆਉਣ ਵਾਲੇ ਟਾਈਮ 'ਚ ਖਰਾਬ ਹੋ ਰਿਹਾ ਬਹੁਤ ਜ਼ਿਆਦਾ, ਔਰ ਤਰ੍ਹਾਂ ਤਰ੍ਹਾਂ ਦੇ ਆਪਰੇਸ਼ਨ ਹੋਣ ਲੱਗ ਗਏ ਹੈ, ਔਰ ਹਰ ਜਗ੍ਹਾ 'ਤੇ ਬਲੱਡ ਦੀ ਜ਼ਰੂਰਤ ਹੈ। ਔਰ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ 'ਚ ਬਲੱਡ ਵੈਸੇ ਹੀ ਕਮ ਹੈ, ਤੇ ਆਉਣ ਵਾਲੇ ਟਾਈਮ 'ਚ ਬਲੱਡ ਆਊਗਾ ਕਿੱਥੋਂ? ਤੇ ਇਸ ਲਈ ਇਹ ਰਜੇਸ਼ ਬੋਬੀ ਜੋ ਕਰ ਰਹੇ ਹੈ, ਔਰ ਬਾਕੀ ਲੋਕਾਂ ਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਕੰਮ ਕਰਨਾ ਚਾਹੀਦਾ।
ਉਨਾਨਵੇਂ ਤੋਂ ਸੇਵਾ ਕਰਦੇ ਆ ਰਹੇ ਆ। ਉਸੀ ਸੇਵਾ ਦਾ ਸਿਲਸਿਲਾ ਕਿ ਅੱਜ ਲੋਕੀ ਇੱਥੇ ਖੂਨ ਦੇਣ ਲਈ ਬਾਹਰ ਲਾ ਕੇ ਖੜੇ ਆ। ਤੁਸੀਂ ਦੇਖ ਲਿਆ, ਲਾਈਨਾਂ ਲੱਗੀਆਂ ਖੂਨ ਵਾਸਤੇ। ਜਿਨ੍ਹਾਂ ਰਕਤਦਾਨੀਆਂ ਨੇ ਸਾਨੂੰ ਅੱਜ ਰਕਤ ਦੇਣਾ ਹੈ, ਅਸੀਂ ਉਹਨਾਂ ਦੇ ਕਰਜ਼ਦਾਰ ਹੋ ਗਏ, ਤਾਂ ਕਿ ਇਹ ਖੂਨ ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ ਹੈ। ਥੈਲੀਸੀਮੀਆ ਉਹ ਬਿਮਾਰੀ ਹੈ ਜਿਹਦੇ 'ਚ ਹਰ ਪੰਦਰਾਂ ਦਿਨ ਬਾਅਦ ਖੂਨ ਚੇਂਜ ਹੋਣਾ। ਤੋ ਮੈਂ ਇਸੇ ਲਈ ਤਮਾਮ ਰਕਤਦਾਨੀਆਂ ਦਾ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਸਾਡੇ ਵਰਗੇ ਛੋਟੇ ਬੱਚਿਆਂ ਦੇ ਆਹਵਾਨ ਤੇ ਇੱਥੇ ਆ ਕੇ ਬਲੱਡ ਡੋਨੇਟ ਕੀਤਾ। ਇਹ ਸਾਰਾ ਖੂਨ ਥੈਲੀਸੀਮੀਆ ਪੀੜਿਤ ਬੱਚਿਆਂ ਵਾਸਤੇ ਹੈ। ਮੈਂ ਤੁਹਾਨੂੰ ਦੱਸਿਆ ਹੈ ਕਿ ਮਹਾਵੀਰ ਜਯੰਤੀ ਹੈ, ਮੈਂ ਜੈਨ ਹਾਂ, ਮੈਂ ਆਪਣਾ ਖੂਨ ਦੇ ਕੇ ਮਹਾਵੀਰ ਜਯੰਤੀ ਮਨਾਉਣੀ ਹੈ। ਇਹੀ ਸਾਡਾ ਉਦੇਸ਼ ਸੀ। ਸੱਤ ਸੌ ਅਠਾਨਵੇਂ ਯੂਨਿਟ ਹੋ ਚੁੱਕੇ ਆ, ਇੱਕ ਹਜ਼ਾਰ ਅੱਠ ਯੂਨਿਟ ਦਾ ਟੀਚਾ ਵਾ। ਦੇਖੋ ਮਾਤਾ ਰਾਣੀ ਕਿੰਨਾ ਕੰਮ, ਸਵਾ ਚਾਰ ਹੋ ਗਏ, ਲਾਸਟ ਇੱਕ ਘੰਟਾ ਰਹਿ ਗਿਆ, ਕਿੰਨੇ ਯੂਨਿਟ ਬਣਦੇ ਆ।